ਇਹ ਜੀ ਛੇ ਕੁ ਮਹੀਨੇ ਪਹਿਲੋਂ ਗਿਆ, ਕੋਈ ਪਤਾ ਨਹੀਂ ਲੱਗਾ ਵੀ ਕੀ ਉੱਥੇ ਹੋਇਆ ਤੇ ਉੱਥੇ ਜਾ ਕੇ ਤੇ ਛੇ ਮਹੀਨੇ ਕੰਮ ਕੀਤਾ ਉਹਨਾਂ ਤੇ ਡੈਥ ਹੋ ਗਈ ਇਹਦੀ।
ਕਿੰਨੀ ਕੁ ਉਮਰ ਸੀ ਬੇਟੇ ਦੀ?
ਤੇ ਅਜੇ ਵੀਹ ਸਾਲ ਹੀ ਜੀ।
ਕੀ ਮੰਗ ਕਰਦੇ ਤੁਸੀਂ ਸਰਕਾਰ ਕੋਲੋਂ ਹੁਣ?
ਹਾਂਜੀ। ਸਰਕਾਰ ਕੋ ਕੀ ਹੁਣ ਮੰਗ ਤਾਂ
ਚਲੋ ਵੀ ਬੇਟਾ ਗਿਆ ਸੀ ਕਮਾਉਣ ਵਾਸਤੇ, ਚਲੋ ਕੋਈ ਸਰਕਾਰ ਤੁਹਾਨੂੰ ਕੋਈ ਆਰਥਿਕ ਸਹਾਇਤਾ।
ਹਾਂਜੀ। ਚਲੋ ਸਾਨੂੰ।
ਉੱਥੇ ਗਿਆ ਸੀ ਛੇ ਕੁ ਮਹੀਨੇ ਪਹਿਲਾਂ ਅਤੇ ਕੰਮ ਕਾਰ ਕਰਦਾ ਰਿਹਾ ਵਾ ਠੀਕ ਠਾਕ ਸਾਰਾ ਕੁਝ, ਅਤੇ ਮੁੜ ਕੇ ਇੱਦਾਂ ਹੀ ਨੌ ਤਰੀਕ ਨੂੰ ਸਾਨੂੰ ਉੱਥੋਂ ਮੁੰਡਿਆਂ ਦਾ ਫੋਨ ਆਇਆ ਵਾ ਕਿ ਇਹ ਘਰੋਂ ਲਾਪਤਾ ਵਾ। ਫਿਰ ਪੁਲਿਸ ਨੂੰ ਰਿਪੋਰਟ ਕੀਤੀ ਆ ਅਤੇ ਪੁਲਿਸ ਦੇ ਲੱਭਣ ਦੇ ਮੁੜ ਕੇ ਹਫ਼ਤਾ ਇੱਕ ਟਿਕਟਾਕ 'ਤੇ ਵੀਡੀਓ ਵੀ ਪਾਈਆਂ ਵਾ, ਗੁਰਦੁਆਰਿਆਂ 'ਚ ਅਲੌਸਮੈਂਟਾਂ ਵੀ ਹੋਈਆਂ ਵਾ, ਅਤੇ ਬਾਅਦ 'ਚ ਉਹਨਾਂ ਨੇ ਕਿਹਾ ਵਾ ਵੀ ਸੋਲਾਂ ਤਰੀਕ ਨੂੰ ਇਹਦੀ ਲਾਸ਼ ਮਿਲੀ ਆ, ਪੁਲਿਸ ਨੂੰ ਮਿਲੀ।
ਤੁਹਾਨੂੰ ਪੁਲਿਸ ਕੋਲੋਂ ਹੀ ਪਤਾ ਲੱਗਾ?
ਸਾਨੂੰ ਪੁਲਿਸ ਕੋਲ ਪਤਾ ਲੱਗਾ।
ਤੁਸੀਂ ਵੀ ਉੱਥੇ ਹੀ ਹੋ?
ਨਹੀਂ, ਮੈਂ ਛੁੱਟੀ 'ਤੇ ਇੱਧਰ ਆਇਆ ਹੋਇਆ ਸੀ। ਹਾਂਜੀ।
ਘਟਨਾ ਇਹ ਸਾਡਾ ਜਿਹੜਾ ਬੇਟਾ ਸੀ ਤਰਸੇਮ ਸਿੰਘ, ਕੋਈ ਪਿਛਲੇ ਸਾਲ ਦੇ ਵਿੱਚ ਸਪੇਨ ਗਿਆ ਸੀ ਤੇ ਸਪੇਨ ਜਾ ਕੇ ਆਪਣੇ ਕੰਮਕਾਜ ਵਾਸਤੇ ਜਦੋਂ ਘਰੋਂ ਆਪਣੀ ਪੂੰਜੀਪਤੀ ਵੇਚ ਕੇ, ਜ਼ਮੀਨ ਗਿਰਵੀ ਰੱਖ ਕੇ, ਆਪਣਾ ਜੋ ਰਿਸ਼ਤੇਦਾਰਾਂ ਤੋਂ ਪੈਸਾ ਪੱਤ ਫੜ ਕੇ ਤੇ ਉੱਥੇ ਬਾਹਰ ਭੇਜਿਆ ਸੀਗਾ। ਪਤਾ ਨਹੀਂ ਲੱਗਦਾ, ਹੁਣ ਸਮਝ ਨਹੀਂ ਲੱਗੀ ਕੀ ਕਾਰਨ ਬਣਿਆ। ਉੱਥੇ ਕੋਈ ਜਾ ਕੇ ਦਸ ਦਿਨ ਨਹਿਰ ਦੇ ਵਿੱਚੋਂ ਇਹਦੀ ਲਾਸ਼ ਮਿਲੀ ਆ। ਕਈ ਦਿਨ ਤੇ ਪਹਿਲਾਂ ਲਾਪਤਾ ਰਿਹਾ ਵਾ। ਫਿਰ ਉਧਰ ਦੀ ਗੌਰਮੈਂਟ ਨੂੰ ਕੋਈ ਜਦੋਂ ਇਤਲਾਹ ਕੀਤੀ ਆ, ਇਹ ਸਾਡੇ ਨਾਲ ਸਾਡਾ ਵੀਰ ਗੁਰਲਾਲ ਸਿੰਘ ਵੀ ਉੱਥੋਂ ਸਪੇਨ ਤੋਂ ਹੀ ਆਇਆ ਵਾ। ਜਦੋਂ ਉਧਰ ਦੀ ਗੌਰਮੈਂਟ ਨੂੰ ਇਤਲਾਹ ਕੀਤੀ ਤੇ ਜਿਹੜੇ ਦਾਨੀ ਸੱਜਣ ਸੀ, ਜਿਹੜੇ ਉਧਰ ਸਹਿਯੋਗੀ ਆ, ਕੀ ਨਾਮ ਉਹਦਾ, ਅਮਰੀਕ ਸਿੰਘ ਜੀ, ਉਹਨਾਂ ਨਾਲ ਗੱਲਬਾਤ ਕੀਤੀ ਤੇ ਫਿਰ ਉਹਨਾਂ ਨੇ ਬੜੀ ਜਦੋਜਹਿਦ ਕੋਸ਼ਿਸ਼ ਕਰਕੇ ਤੇ ਉਹ ਲੱਭਣ ਦੀ ਕੋਸ਼ਿਸ਼ ਕੀਤੀ।
ਅਮਰੀਕ ਸਿੰਘ।
ਜੋ ਲਾਸ਼ ਲੱਭੀ ਤੇ ਅੱਜ ਫਿਰ ਸੱਤ ਫਰਵਰੀ ਨੂੰ ਸਾਡੇ ਕੋਲ ਡੈੱਡ ਬੋਡੀ ਦੀ ਪਹੁੰਚੀ ਆ ਤੇ ਅੱਜ ਜੱਜੇ ਮੌੜੇ ਪਿੰਡ ਮੌੜੇ ਪਿੰਡ ਨਜ਼ਦੀਕ ਚੋਗਾਵਾਂ, ਤਹਿਸੀਲ ਲੋਪੋਕੇ ਦੇ ਵਿੱਚ ਅਸੀਂ ਅੱਜ ਸੰਸਕਾਰ ਕੀਤਾ ਜੀ।
ਮੋੜੇ ਕਲਾਂ
ਕਿ ਦਾਨੀ ਸੱਜਣਾ ਮਦਦ ਕੀਤੀ ਲਾਸ਼ ਲਿਆਉਣ ਦੇ ਵਿੱਚ ਕਿ ਕੋਈ ਸਰਕਾਰ ਦਾ ਵੀ ਰੋਲ ਹੈ?
ਤੇ
ਸਰਕਾਰ
ਸਰਕਾਰ ਨੇ ਵੀ
ਸਰਕਾਰ
ਦਾ ਵੀ
ਕੀਤੀ ਜੀ,
ਦਾ ਹੀ ਹੈ,
ਅਤੇ ਦਾਨੀ
ਧਾਰੀਵਾਲ
ਸਰਕਾਰ ਨੇ ਧਾਰੀਵਾਲ
ਸੱਜਣ।
ਸਾਹਿਬ ਦਾ ਬਹੁਤ।
ਸਾਹਿਬ ਦੇ ਕੋਲੇ ਗਏ ਸਾਡੇ ਸਾਰੇ ਸੱਜਣ ਵੀਰ ਤੇ ਚਲੋ ਧੰਨਵਾਦ ਕਰਦੇ ਹਾਂ ਇਹਨਾਂ ਜਿਹੜੇ ਸਾਡੇ ਮੰਤਰੀ ਸਾਹਿਬਾਨ ਹੈਗੇ, ਜਿਨ੍ਹਾਂ ਨੇ ਸਾਡੇ ਬੇਟੇ ਦੀ ਲਾਸ਼ ਜਿਹੜੀ ਹੈ ਵਾਪਸ ਲਿਆ ਕੇ ਤੇ ਪਰਿਵਾਰ ਨੂੰ ਲਿਆ ਕੇ ਸੌਂਪੀ ਆ।
ਹਾਂਜੀ। ਹਾਂਜੀ।